जय ਹਾਂ ਜੀ ਭਾਈ ਅੱਜ ਪੂਰੇ ਜਿਹੜਾ ਕਿ ਮੁਜਾ ਕਰਿਆ ਜਾ ਰਿਹਾ ਸੰਘਰਸ਼ ਤੁਹਾਡੇ ਬੰ ਲੋਕ ਕੀ ਰੀਜ਼ਨ ਹੈ ਜਿਹੜਾ ਕਿ ਸੀਮਾ ਸ਼ਰਮਾ ਦੇ ਘਰ ਅੱਜ ਦੇਖਿਆ ਜਾ ਰਿਹਾ ਕੂੜਾ ਸੁੱਟ ਕੇ ਕੀਤਾ ਗਿਆ ਦੇਖੋ ਅੱਜ ਜਿਹੜਾ ਸੀਮਾ ਸ਼ਰਮਾ ਦੇ ਯਾਨੀ ਕਿ ਐਸਪੈਕਟ ਕੰਪਨੀ ਦੀ ਓਨਰ ਹੈ ਜਿਹੜਾ ਮਾਤੂ ਦਾ 15 ਦੇ ਵਿੱਚ ਇਹ ਟੈਂਡਰ ਲਿਖਿਆ ਸੀ ਪਰ ਮੈਕ ਨਹੀਂ ਦਿੱਤਾ ਸੀ ਔਰ ਸਾਡੇ ਮਾਤੂ ਦੇ 15 ਦੇ ਲੈ ਕੇ ਜੂਨ 2018 ਤੱਕ ਦਾ ਜਿਹੜਾ ਟੈਂਡਰ ਹੈ ਉਹ ਨਾ ਕੋਲ ਰਿਹਾ ਬਟ ਇਹਨਾਂ ਨੇ ਜਿਹੜਾ ਸਾਡੇ ਮੁਲਾਜ਼ਮਾਂ ਦਾ ਇਸ ਤੀਕਰ ਆਪਣੀ ਡੀਸੀ ਰੇਟ ਸਾਢੇ ਦੋ ਵਾਰੀ ਵਧਿਆ ਨੇ ਆਜ ਤੱਕ ਜਿਹੜਾ ਉਹਨਾਂ ਨਰਜੀ ਦੀ ਵੀ ਜਮਨ ਘਟੋ ਘਟ ਵੀ ਜਿਹੜੀ ਚੇ ਲੋਖੋ ਨੋੜੋ ਤੇ ਜਿਹੜਾ ਇਹ ਵੀ ਸਾਡਾ ਪਟਿਆਲੇ ਦਾ ਹੋਣ ਲਈ ਸਮੂਹ ਮੁਲਾਜ਼ਮਾਂ ਦਾ ਜਿਹੜੇ ਮਟੀ ਕੈਟਰ ਦੇ ਮੁਲਾਜ਼ਮ ਹੋਣ ਚ ਸਪਾਈਸ ਇੰਜੀਨੀਅਰ ਮਨਲੀ ਬਿਲਡਰ ਇਹ ਚੱਕੇ WhatsApp ਵਾਲੇ کافی ਜਿਹੜੀ ਕੈਟਾਗਰੀ ਜਾਨੀ ਸਾਡੀ ਦੂਸਰੀ ਜਿਹੜੀ ਗੱਲ ਕਰ ਰਹੇ ਸੀ ਸਾਡੇ ਜਿਹੜੇ ਮੁਲਾਜ਼ਮਾਂ ਦੇ ਜਿਹੜੀ ਮੰਗਾ ਨੇ ਸਭ ਕੋਈ ਪ੍ਰੋਮੋਸ਼ਨ ਦਾ ਕੰਮ ਸਾਡੇ ਬਾਬਾ ਸਾਹਿਬ ਦਾ ਸਟੇਚੂ ਦਾ ਕੰਮ ਹੈ ਤੁਹਾਨੂੰ ਇਹ ਵੀ ਦੱਸਣਾ ਚਾਹਨਾ 7 ਮਾਰਚ 2024 ਦੇ ਵਿੱਚ ਉਹਦਾ ਟੈਂਡਰ ਹੋ ਚੁੱਕਾ 49 ਲੱਖ 90 ਜਰ ਦਾ ਵਰਕ ਆਰਡਰ ਦਿੱਤਾ ਐਸਟੀਮੇਟ ਹੋ ਗਿਆ ਫੇਦਾਰ ਆ ਜਾ ਕੰਮ ਸ਼ੁਰੂ ਕਰਦੇ ਆ ਹਾਂ ਵੀ ਕੰਮ ਸ਼ੁਰੂ ਹੋ ਗਿਆ ਅੱਜ ਤੱਕ ਫਿਰ ਉਹ ਵਿਚ ਵਿਚਾਲੇ ਫੇਦਾਰ ਲਿਆ 1 ਸਾਲ ਹੋ ਗਿਆ ਤਾਂ ਦਿਨ ਵਰਕ ਕੋਣ ਆ ਕੱਲ ਨੂੰ ਜਿਹੜਾ ਬਾਬਾ ਸਾਹਿਬ ਦਾ ਸਟਾਚੂ ਲੱਗਿਆ ਕੱਲ ਨੂੰ ਕੋਈ ਐਸੀ ਮਿਸ ਹੈਪਣੀ ਹੁੰਦੀ ਹੈ ਤਾਂ ਕੁੰਜਵੇਂ ਪ੍ਰਸ਼ਾਸਨ ਹੈ ਲੋਗਾਂ ਦੀ ਦੋਵਾਰੀ ਪ੍ਰਸ਼ਾਸਨ ਨਾ ਕੋਈ ਇੱਥੇ ਕੈਮਰਾ ਨਾ ਕਿਉਂਕਿ ਉਹ ਸੁਰਿਧਾਨ ਚੇਤਨ ਨਹੀਂ ਭਾਰਤ ਹਾਏ ਹਾਏ ਉਹ ਤਾਂ ਫਿਰ ਇੱਕ ਇੱਕ ਨਿੱਜੀ ਜਿਹਾ ਕੁਐਸਚਨ ਹੀ ਸਮਝ ਲੋ ਜੀ ਜਿਵੇਂ ਕਿ ਤਨਖਾਹਾਂ ਨੂੰ ਲੈ ਕੇ ਗੱਲ ਕਰੀਏ ਕੱਚੇ ਮਲਾਜ਼ਮਾਂ ਦੀ ਦੇਖਿਆ ਜਾ ਰਿਹਾ ਜ਼ੀਰੋ ਗਰਾਊਂਡ ਤੇ ਕੰਮ ਵੀ ਕਰਦੇ ਨੇ ਬੜ ਜਿੰਨੀ ਕਿ ਇਹ ਤਨਖਾਹਾਂ ਡਿਜ਼ਰਵ ਕਰਦੇ ਨੇ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਮਿਲਦੀਆਂ ਨੇ ਤੇ ਮੈਂ ਦੱਸਣਾ ਚਾਹੁੰਦਾ ਇਸ ਤੇ ਵੀਰ ਜੀ ਦੇਖੋ ਅੱਜ ਗੱਲ ਕਰ ਲੈਣੇ ਆਪਾਂ ਹਰਿਆਣੇ ਦੀ ਉਹਨਾਂ ਦੀ ਚੱਕਰ ਮੇਰੇ ਕੋਲ ਲੈਟਰ ਪਿਆਰ ਜਾਨੇਗਾ 24 ਸਾਲਾਂ ਤਨਖਾਹਾਂ ਦਾ ਵੀ ਡੀਸੀ ਰੇਟ ਗੱਲ ਕਰਨੇ ਆਪਾਂ ਚੰਡੀਗੜ੍ਹ ਯੂਡੀ ਦੀ ਉਹਨਾਂ ਦੇ ਲੈਟਰ ਪਿਆ ਮੇਰੇ ਕੋਲ ਉਹਨਾਂ ਦੀ ਜਿਹੜੀ ਤਨਖਾਹ ਨੇ ਉਹ ਕਰੀਬ 23-24 ਹਜ਼ਾਰ ਦੇ ਉਹਨਾਂ ਦੀ ਤਲਕਾ ਦੇਖੋ ਪੂਰੀ ਹਿੰਦੁਸਤਾਨ ਦੀ ਗੱਲ ਕਰ ਲੈ ਸਭ ਤੋਂ ਜ਼ਿਆਦਾ ਛੱਡਿਆ ਦਿੱਲੀ ਸਰਕਾਰ ਦੀ ਦੂਸਰੇ ਨੰਬਰ ਤੇ ਪੰਜਾਬ ਸਰਗਰਮਟ ਆ ਦੇ ਆਜੂ ਆ ਜਾਣੇ ਵੀ ਸਾਡੇ ਤੋਂ ਅੱਗੇ ਆ ਯੂਪੀ ਵੀ ਆ ਗਿਆ ਸੰਦੀਗੜ ਵੀ ਆ ਗਿਆ ਸਾਡੇ ਨਾਲ ਇਹਨਾਂ ਦਾ ਬੜਾ ਬਿਤਕਰਾ ਕੀ ਹੋਇਆ ਲੇ ਤੁਹਾਨੂੰ ਹੋਰ ਦੱਸਣਾ ਚਾਹਾਂ ਦੇਖੋ ਸਰਕਾਰ ਕਿੰਨੇ ਸਾਡੇ ਨਾਲ ਕੋਲਸ਼ਾ ਬਣਾ ਰਹੀਆਂ ਨੇ ਚੱਲ ਰਹੀਆਂ ਨੇ ਸਾਪੇ ਪਿਛਲੀ ਵਾਰ 381 ਰੁਪਏ ਨਾ ਨੇ 2 4 ਨੂੰ 2 4 ਦੇ ਜਿਹੜਾ ਪੱਤੀ ਨੂੰ ਲੇਤ ਜਾਰੀ ਕੀਤਾ ਕਿਤ ਬਾਗ ਵੱਲੋਂ ਸੀ 10 ਨੂੰ 1381 ਰੁਪਏ ਦੇ ਕੀ ਕਰੂਗਾ ਉਸ ਤੋਂ ਪਹਿਲੇ ਜਿਹੜੀ ਸਤੰਬਰ ਤੋਂ ਜਾਰੀ ਹੋਈ ਹੈ ਉਹਨਾਂ ਨੂੰ ਚੋਟੇ ਤਨਖਾਹ ਵਧਾਈ ਹੈ ਕੀ ਖਾਊਗਾ ਜੀ ਕਿੰਨੇ ਕੀ ਬਚਾਉਣਾ ਉਸ ਤੋਂ ਪਹਿਲੇ ਜਿਹੜਾ ਲੈਟਰ ਜਾਰੀ ਕਰਾਇਆ ਜੁਲਾਈ ਚ ਉਹਨਾਂ ਨੂੰ 96 ਪੇਪਰ ਆਇਆ ਕਿੰਨਾ ਵੱਡਾ ਸਵਸਨ ਹੈ ਮੈਂ ਤੁਹਾਨੂੰ ਮੈਂ ਦੱਸਣਾ ਚਾਹਨਾ ਦੇਖੋ ਸਮਝੀ ਸਾਡੀ ਲੀਡਰਸ਼ਿਪ ਵੀ ਸਾਡੇ ਜਿਹੜਾ ਸੋਸ਼ਲ ਸਾਡੇ ਸਮਾਜ ਦਾ ਸਾਡੇ ਮੁਲਾਜ਼ਮਾਂ ਦਾ ਸਭ ਤੋਂ ਵੱਡਾ ਰੋਲ ਜਿਹੜਾ ਸਰਕਾਰਾਂ ਦਾ ਉਹ ਕਿਉਂ ਜਿਹੜੀ 23 6 2021 ਨੂੰ ਸਰਕਾਰ ਨੇ ਜੋ ਪਾਲਿਸੀ ਬਣਾਈ ਸੀਗੀ ਅਸੀਂ ਡਿਮਾਂਡ ਕੀ ਸੀਗੀ ਵੀ ਇਹਨਾਂ ਨੂੰ ਪੱਕਾ ਕੀਤਾ ਜਾਵੇ ਪਰ ਸਾਡੇ ਉੱਪਰ ਰੋਸਟ ਲਾਗੂ ਹੋ ਰਿਹਾ ਹੈ ਰੋਸਟ ਲਾਗੂ ਕਰਤਾ ਹੈ ਸਾਡੇ ਉੱਪਰ 90 ਸੜੇ ਤੋਂ ਪਰਤੀ ਕੀਤੀ ਗਈ ਫਿਰ ਸਰਕਾਰ ਨੇ ਹੁਣ ਲੇਟੈਸਟ ਲੈਟਰ ਜਾਰੀ ਕਰਤਾ 16 5 2024 ਨੂੰ ਉਹ ਲੈਟਰ ਜਾਰੀ ਕਰਤਾ ਵੀ ਜਿਹੜਾ ਬੰਦਾ ਕੰਟਰੈਕਟ ਦੇ 10 ਸਾਲ ਹੋ ਚੁੱਕੇ ਨੇ 10 ਸਾਲ ਹੋ ਚੁੱਕੇ ਨੇ ਉਹ ਕੰਟਰੈਕਟ ਤੇ ਕੀਤਾ ਜਾਊਗਾ ਨਾ ਸੋਰੀ ਪੱਕਾ ਕੀਤਾ ਜਾਊਗਾ ਸੋ ਮੈਂ ਇਹ ਪਰਾ ਬੈਠਾ ਸਾਡਾ ਮੰਨ ਲਓ ਤੇ ਪਰਾ ਅਜੇ ਨਾ ਹੀ 45 ਪਲੱਸ ਹੈ ਜੇ ਤਾਂ 10 ਸਾਲ ਬਾਅਦ ਇਹਨਾਂ ਭਰਾਵਾਂ ਦੀ ਜਿਹੜੀ ਉਮਰ ਹੈ ਕਿੰਨੀ ਹੋ ਗਈ ਆ ਕਿ ਮੰਨ ਲਓ ਪੰਨ ਤਾੜੀ ਦਾ ਪਿੱਛੂ 10 ਸਾਲ ਦਾ ਹੋਊਗਾ ਤੇ 3 ਸਾਲ ਪਰਿਵਿਧ ਹੋਊਗਾ 21 ਬੱਚੇ ਪੜਾਣਗੇ 21 ਲਿਖਾਣਗੇ ਕੀ ਖਾਣਗੇ ਸੁਨੀਲ ਜੀ ਕੱਲ ਵੀ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਮਲਾਜਮ ਵੱਲੋਂ ਆਤਮਦਾਦੀ ਕੋਸ਼ਿਸ਼ ਕੀਤੀ ਗਈ ਅੱਜ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਕੀ ਲੱਗਦਾ ਹੱਲ ਕਿੱਥੋਂ ਨਿਕਲਗਾ ਠਾਲ ਕਿੱਥੋਂ ਪਾਈ ਜਾਏਗੀ ਹੁਣ ਇਹ ਚੀਜ਼ ਸਭ ਤੋਂ ਜਿਹੜਾ ਹੱਲ ਹੈ ਸਰਕਾਰ ਸਾਡੇ ਨਾਲ ਟੇਬਲ ਟੱਕਰੇ ਸੱਤ ਵੱਡਾ ਜਿਹੜਾ ਰੋਲ ਹੈ ਮੇਰੇ ਸਾਕੋਲ ਵੀ ਨਹੀਂ ਆਗਾ ਜੇਕਰ ਮੈਨੂੰ ਅਭੀ ਮੇਰੇ ਸਾਹ ਕੋਲ ਆਇਆ ਕੋਈ ਵੀ ਸਾਕੋਲ ਵੀ ਨਹੀਂ ਸਾਡੇ ਨਾਲ ਜਿਹੜੀ ਤਿੰਨ ਮੈਂਬਰ ਦੀ ਕਮੇਟੀ ਜਿਹੜੀ ਸਾਡੇ ਪੰਜਾਬ ਦੀ ਬਣੀ ਹੈ ਅਮਨ अरोड़ा ਜੀ ਵਿੱਤ ਮੰਤਰੀ ਹਰਪਾਲ ਚਿਮਾ ਜੀ ਕੁਲਿਤ ਢਾਲੀਵਾਲ ਜੀ ਉਹ ਜਿਹੜੀ ਮੈਡੀਕਲ ਸੈਨੇਟ ਮੀਟਿੰਗ ਕਰੇ ਆ ਉਹ ਵਿਚੋ ਨਾਲ ਦੇ ਵਿੱਚ ਸਾਡੇ ਲੋਕਲ ਬਾਡੀ ਮੰਤਰੀ ਰਵਜੋਸੀ ਵਿਚ ਬੈਟਰਨ ਫਿਰ ਅਸੀਂ ਦਿਸਾਂਗੇ ਸਾਡੀ ਜੇ ਅਗਰ ਉੱਥੇ ਸਾਡੀ ਮੰਗ ਨਾ ਮੰਨੀ ਗਿਆ ਤਾਂ ਕਰੇ ਹੁਣ ਜਿਹੜਾ ਤੁਹਾਨੂੰ ਦੱਸਣਾ ਚਾਹਣਾ ਵੀ ਜੂਨ ਸੋਰੀ ਜਨਵਰੀ 2026 ਦੇ ਵਿੱਚ ਸਾਡਾ ਪੂਰੇ ਪੰਜਾਬ 'ਚ ਪੂਰੇ ਪੰਜਾਬ 'ਚ ਸਾਡੇ ਨਗਰ ਕੌਂਸਲ ਨਗਰ ਪੰਚਾਇਤਾਂ ਨਗਰ ਨਿਮਾ ਬੰਦ ਹੋਣਗੇ ਠੀਕ ਹੈ ਜੀ